ਉਹ ਸਾਡੇ ਮੰਤਰੀ ਜੀ ਨੇ ਜਗਾਈ ਹੈ। ਸਾਡਾ ਝਾੜੂ ਆਏਗਾ, ਸਾਰਿਆਂ ਦੇ ਦਿਲ ਦੀ ਮੈਲ ਹੈ ਜਿਹੜੀ ਉਹ ਸਾਫ਼ ਕਰੇਗਾ। ਸਫਾਈ ਦੇ ਨਾਲ ਨਾਲ ਦਿਲਾਂ ਦੀ ਮੈਲ ਜਿਹੜੀ ਸਦੀਆਂ ਤੋਂ ਜੰਮੀ ਹੋਈ ਹੈ, ਉਹਨੂੰ ਵੀ ਸਾਫ਼ ਕਰੇਗਾ। ਜ਼ੋਰਦਾਰ ਤਾੜੀਆਂ ਦੇ ਨਾਲ।
ਭਾਰਤੀ ਜਨਤਾ ਪਾਰਟੀ, ਉਹਨਾਂ ਦਾ ਇੱਕ ਮਨਸੂਬਾ ਹੈ। ਮਨਸੂਬਾ ਇਹ ਹੈ ਕਿ ਕਿਸੇ ਤਰੀਕੇ ਨਾਲ 400 ਸੀਟਾਂ ਆ ਜਾਣ। ਕਾਰਨ ਕੀ ਹੈ? ਉਨੀ
ਸੋ ਇਹਨਾਂ ਦੀ ਜਿਹੜੀ ਰਹਿਨੁਮਾਈ ਵਿੱਚ ਹੈ, ਉਹ ਪੰਜਾਬ ਹੈ ਜਿਹੜਾ ਤਰੱਕੀ ਦੀ ਬੁਲੰਦੀਆਂ ਜਿਹੜਾ ਛੂ ਰਿਹਾ ਹੈ। ਸੋ ਅੱਜ ਤੁਸੀਂ ਦੇਖ ਸਕਦੇ ਹੋ ਜਿਹੜਾ
ਸਿੱਧਾ ਦਿੱਤਾ, ਸਿੱਧੀ ਬਚਤ ਹੈ 36,000 ਰੁਪਏ ਦੀ। ਐਦਾਂ ਹੀ ਮੁਹੱਲਾ ਕਲੀਨਿਕ, ਦਵਾਈਆਂ, ਸਕੂਲ, ਨੌਕਰੀਆਂ, ਬਹੁਤ ਕੁਝ ਹੋ ਰਿਹਾ। ਅੱਜ ਦੇਸ਼ ਦੇ ਵਿੱਚ 2024
ਸਰਦਾਰ ਹਰਜੋਤ ਸਿੰਘ, ਬੋਲੋ ਕੌਣ? ਸਰਦਾਰ ਹਰਜੋਤ ਸਿੰਘ, ਸਰਦਾਰ ਹਰਜੋਤ ਸਿੰਘ, ਦੋਵੇਂ ਹੱਥ ਉੱਤੇ ਚੱਕ ਕੇ, ਸਰਦਾਰ ਹਰਜੋਤ ਸਿੰਘ ਬੈਂਸ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੂੰ ਕਿ ਉਹ ਆ ਕੇ ਆਪਣੇ ਮੁਖਾਰਬਿੰਦ ਤੋਂ ਜਿਹੜੇ ਅੰਮ੍ਰਿਤ ਰੂਪੀ ਸ਼ਬਦ ਹੈ।
ਸਾਰੇ ਹੀ ਦੁਕਾਨਦਾਰ ਇਸ ਬਾਜ਼ਾਰ ਦੇ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਸਰਦਾਰ ਹਰਜੀਤ ਸਿੰਘ ਜੀਤਾ ਜੀ, ਸਾਡੇ ਕੌਂਸਲਰ ਸਾਹਿਬ ਸਰਦਾਰ ਇੰਦਰਜੀਤ ਸਿੰਘ ਅਰੋੜਾ ਜੀ, ਮੇਰਾ ਛੋਟਾ ਭਰਾ ਸੁਨੀਲ, ਜੋ ਹਮੇਸ਼ਾ ਹੀ ਚਾਹੇ ਕੌਂਸਲ ਵਿੱਚ ਆਪ ਸਭ ਦੇ ਜਿਹੜੇ ਵੀ ਮਸਲੇ ਆ, ਉਹਦੇ ਵਿੱਚ ਹਮੇਸ਼ਾ ਹੀ ਤੁਹਾਡੇ ਨਾਲ ਖੜਾ ਹੁੰਦਾ ਹੈ। ਤੇ ਇਸ ਦੀ ਮਿਹਨਤ ਦੇ ਸਦਕਾ ਅੱਜ ਦਾ ਦਿਨ ਆਇਆ ਕਿ ਤੁਸੀਂ ਸਾਰੇ ਸਾਡੇ ਪਰਿਵਾਰ 'ਚ ਸ਼ਾਮਲ ਹੋ ਰਹੇ ਹੋ। 2 ਸਾਲ ਹੋਇਆ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ। ਮਾਨ ਸਾਹਿਬ ਇੱਕ ਐਦਾਂ ਦੇ ਮੁੱਖ ਮੰਤਰੀ ਨੇ ਜੋ ਆਮ ਲੋਕਾਂ ਦੇ ਦੁੱਖ ਦਰਦ ਜਿਨ੍ਹਾਂ ਨੂੰ ਪਤਾ ਨੇ, ਤੇ ਇਸ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹ ਕੰਮ ਕਰਕੇ ਦਿਖਾਇਆ ਜੋ ਪਿਛਲੀਆਂ ਸਰਕਾਰਾਂ ਕਦੇ ਨਹੀਂ ਕਰ ਸਕੀਆਂ। ਆਮ ਲੋਕਾਂ ਦੀ ਇਹ ਪਾਰਟੀ ਹੈ। ਸਭ ਤੋਂ ਵੱਡੀ ਰਾਹਤ ਬਿਜਲੀ ਵਾਲੀ, ਤੁਸੀਂ ਸਭ ਗਵਾਹ ਹੋ, ਤੁਹਾਡੇ ਘਰੇ ਮੀਟਰ ਲੱਗੇ ਹੋਣੇ ਆ। 2 ਸਾਲ ਹੋ ਗਿਆ, ਬਿਜਲੀ ਦਾ ਬਿੱਲ ਲੋਕ ਭੁੱਲ ਚੁੱਕੇ ਨੇ ਕਿ ਬਿਜਲੀ ਨਾਮ ਦਾ ਕੋਈ ਬਿੱਲ ਆਂਦਾ ਸੀ। ਸਿੱਧੀ ਰਾਹਤ ਹੈ ਹਰ ਘਰ। ਮੈਂ ਤੁਹਾਨੂੰ ਇਹ ਸਮਝਾ, ਜੋੜ ਲਾ ਕੇ ਦੇਖਿਓ ਜੀ, 2 ਮਹੀਨੇ ਦੇ 600 ਯੂਨਿਟ ਹੈ। 600 ਯੂਨਿਟ ਦਾ ਭਾਵ ਇਹ ਹੈ 11-12 ਰੁਪਏ ਦੀ ਇੱਕ ਯੂਨਿਟ ਹੈ, ਯਾਨੀ 6000 ਦੀ ਬਿਜਲੀ ਹਰ 2 ਮਹੀਨੇ ਮੁਫਤ ਹੈ। ਅੱਜ ਸ਼੍ਰੀ ਅਨੰਦਪੁਰ ਸਾਹਿਬ ਸ਼ਹਿਰ ਦੀ ਰੇਹੜੀ ਫੜੀ ਯੂਨੀਅਨ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ, ਜਿੱਥੇ 100 ਤੋਂ ਵੱਧ ਜਿਹੜੇ ਵੱਖ-ਵੱਖ ਰੇਹੜੀ ਫੜੀ ਯੂਨੀਅਨ ਦੇ ਸਾਥੀ, ਲੋਕਲ ਦੁਕਾਨਦਾਰ, ਉਨੀ ਸਾਰਿਆਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇਸ ਦੇ ਨਾਲ ਮੈਂ ਸਮਝਦਾ ਕਿ ਸ਼ਹਿਰ ਦੇ ਵਿੱਚ ਪਾਰਟੀ ਨੂੰ ਬਹੁਤ ਹੋਰ ਮਜ਼ਬੂਤੀ ਮਿਲੀ ਨੇ। ਇਹ ਪਹਿਲਾਂ ਹੀ ਵੀ ਇਹਨੇ ਪਿਛਲੀ ਵਾਰ ਬਹੁਤ ਮਦਦ ਕੀਤੀ ਸੀ ਤੇ ਹੁਣ ਜਦੋਂ ਪਾਰਟੀ ਦੇ ਵਿੱਚ ਸ਼ਾਮਿਲ ਹੋ ਕੇ ਸੰਗਠਨਿਕ ਤੌਰ ਤੇ ਬਹੁਤ ਸਾਨੂੰ ਬਲ ਮਿਲਿਆ ਤੇ ਇਹ ਦਰਸਾਉਂਦਾ ਹੈ ਕਿ ਜਿਸ ਤਰੀਕੇ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਨਾਅਰਾ ਦਿੱਤਾ 13-0 ਦਾ, ਉਸ ਵੱਲ ਹਰ ਘੰਟੇ ਦੇ ਨਾਲ ਆਮ ਆਦਮੀ ਪਾਰਟੀ ਵੱਧਦੀ ਜਾ ਰਹੀ ਹੈ ਤੇ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ 13 ਦੀ 13 ਸੀਟਾਂ ਜਿੱਤਣਗੇ।